ਅਸੀਂ ਦਸ਼ਮੇਸ਼ ਪਾਤਸ਼ਾਹ ਨੂੰ ਪਿਆਰ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਨਾਲ ਪਿਆਰ ਕਰਦੇ ਹਾਂ, ਕ੍ਰਿਸ਼ਨ ਭਗਤ ਇਸੇ ਤਰ੍ਹਾਂ ਕ੍ਰਿਸ਼ਨ ਜੀ ਨਾਲ ਪਿਆਰ ਕਰਦੇ ਹਨ, ਰਾਮ ਭਗਤ ਰਾਮ ਜੀ ਨਾਲ ਪਿਆਰ ਕਰਦੇ ਹਨ। ਆਪੋ ਆਪਣੀ ਸਦ ਭਾਵਨਾ ਹੈ, ਕਿਤੇ ਨਾ ਕਿਤੇ ਮਨ ਜੁੜਿਆ। ਮਸਲਾ ਸਾਡਾ ਜੁੜਿਆ ਹੋਣਾ ਜ਼ਿਆਦਾ ਜ਼ਰੂਰੀ ਹੈ। ਅਸੀਂ ਜੁੜ ਕੇ ਰਹੀਏ, ਮਨ ਟਿਕਾ ਕੇ ਰੱਖੀਏ, ਟਿਕਿਆ ਰਵੇ ਮਨ। ਜਿਹੜਾ ਕਿਤੇ ਜੁੜਿਆ ਹੁੰਦਾ ਉਹ ਟਿਕਿਆ ਹੁੰਦਾ। ਇੱਕ ਦਿਖਾਵੇ ਵਾਲਾ ਜੁੜਿਆ ਹੋਣਾ ਹੁੰਦਾ, ਦੋ ਦੁਨੀਆ ਨੂੰ ਦਿਸੇ ਮੈਂ ਗਾਤਰਾ ਪਾਇਆ, ਮੈਂ ਕਿਰਪਾਨ ਪਾਈ, ਮੈਂ ਸਿੱਖ ਬਣ ਗਿਆ, ਦਿਖਾਵਾ ਨਾਲ। ਇੱਕ ਬੰਦਾ ਮਨੋਂ ਜੁੜਦਾ, ਜੁੜਿਆ ਹੋਇਆ ਟਿਕਿਆ ਹੋਇਆ, ਟੁੱਟਿਆ ਹੋਇਆ ਭਟਕਦਾ ਫਿਰਦਾ ਰਹਿੰਦਾ। ਭਾਵੇਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਬ ਜੰਮਣ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਰੱਬ ਨਾ ਕਿਹਾ ਕਰੋ ਕਿ ਰੱਬ ਜੰਮਦਾ ਮਰਦਾ ਹੈ। ਕੋਈ ਚੰਗੀ ਰੂਹ ਆਈ, ਕੋਈ ਅਵਤਾਰ ਆਇਆ, ਕੋਈ ਸੰਸਾਰ ਦੇ ਭਲੇ ਦੀ ਗੱਲ ਕਰੇ, ਕੋਈ ਆਏਗਾ ਕੋਈ ਜਾਏਗਾ। ਪਰ ਜਦੋਂ ਅਸੀਂ ਕਹਿੰਦੇ ਹਾਂ ਰੱਬ ਆਇਆ, ਪਰਮਾਤਮਾ ਆਇਆ, ਇਹ ਨਹੀਂ ਚੰਗੀਆਂ ਰੂਹਾਂ ਪਰਉਪਕਾਰੀ ਮਹਾਪੁਰਸ਼ ਸਮੇਂ-ਸਮੇਂ ਸਿਰ ਆਉਂਦੇ ਹਨ, ਕੁਛ ਦੁਨੀਆ ਲਈ ਚੰਗਾ ਕਰਕੇ ਜਾਂਦੇ ਨੇ, ਦੁਨੀਆ ਉਹਨਾਂ ਦਾ ਸਤਿਕਾਰ ਕਰਦੀ ਹੈ, ਉਹਨਾਂ ਨੂੰ ਭਗਵਾਨ ਕਹਿਣ ਤੱਕ ਵੀ ਜਾਂਦੇ ਹਨ, ਪੂਜਦੇ ਹਨ, ਗੁਰੂ ਕਿਹਾ ਜਾਂਦਾ, ਮਹਾਂਪੁਰਖ ਕਿਹਾ ਜਾਂਦਾ ਹੈ। ਪਰ ਜਿੱਥੇ ਤੱਕ ਪਰਮਾਤਮਾ ਦੀ ਗੱਲ ਹੈ, ਕਹਿੰਦੇ ਜਨਮ ਮਰਨ ਤੇ ਰਹਿਤ ਨਾਰਾਇਣ, ਉਹ ਜੰਮਣ ਮਰਨ ਤੋਂ ਰਹਿਤ ਹੈ। ਉਹਨੂੰ ਜੰਮਣ ਮਰਨ ਦੇ ਗੇੜ 'ਚ ਨਾ ਪਾਓ। ਜੇ ਅੱਜ ਕਹੋਗੇ ਰੱਬ ਜੰਮਿਆ ਹੈ, ਫਿਰ ਤੁਹਾਨੂੰ ਇਹ ਵੀ ਕਹਿਣਾ ਪਏਗਾ ਵੀ ਇੰਨੀ ਡੇਟ ਨੂੰ ਰੱਬ ਮਰ ਗਿਆ ਸੀ, ਫਿਰ ਤੁਹਾਨੂੰ ਇਹ ਵੀ ਕਹਿਣਾ ਪਏਗਾ। ਜਾਂ ਫਿਰ ਮਰਿਆ ਨਾ ਕਹਿਣ, ਜੇ ਮਰਨ ਮਰਿਆ ਨਹੀਂ ਕਹਿਣਾ, ਫਿਰ ਜੰਮਿਆ ਵੀ ਨਾ ਕਹੋ। ਪਰਮਾਤਮਾ ਨੂੰ ਜੰਮਣ ਮਰਨ ਤੋਂ ਪਰੇ ਰੱਖੋ, ਉਹ ਅਜੂਨੀ ਹੈ। ਚੰਗੀਆਂ ਰੂਹਾਂ ਹੁੰਦੀਆਂ, ਉਹ ਅਸੀਂ ਵੀ ਹਮੇਸ਼ਾ ਸਤਿਕਾਰ ਕਰਦੇ ਹੀ ਹਾਂ। ਕ੍ਰਿਸ਼ਨ ਮਹਾਰਾਜ ਦਾ ਜਿਹੜਾ ਇੱਕ ਜ਼ਿੰਦਗੀ ਦਾ ਇੱਕ ਬੜਾ ਕਮਾਲ ਦਾ ਪਿਆਰਾ ਇੱਕ ਉਹਨਾਂ ਦੀ ਜ਼ਿੰਦਗੀ 'ਚ ਕੌਤਕ ਆਉਂਦਾ ਹੈ। ਮੈਂ ਬਹੁਤ ਦਫਾ ਸਮਾਗਮਾਂ ਵਿੱਚ ਇਹਦਾ ਜ਼ਿਕਰ ਕੀਤਾ ਹੈ, ਪਹਿਲਾਂ ਕਰਦੇ ਹੀ ਰਹੇ ਹਾਂ। ਇੱਕ ਚੀਜ਼ ਯਾਦ ਰੱਖਣ ਵਾਲੀ ਹੁੰਦੀ ਹੈ ਹਮੇਸ਼ਾ, ਭਾਵੇਂ ਕੋਈ ਕ੍ਰਿਸ਼ਨ ਭਗਤ ਹੈ, ਉਹਨਾਂ ਨੇ ਤੇ ਮੰਨਣਾ ਹੀ ਮੰਨਣਾ ਹੁੰਦਾ ਹੈ। ਜਿਹੜਾ ਨਹੀਂ ਵੀ ਹੁੰਦਾ ਨਾ, ਕ੍ਰਿਸ਼ਨ ਭਗਤ ਨਹੀਂ ਹੈ, ਇਸ ਗੱਲ ਤੋਂ ਉਹ ਵੀ ਸਿੱਖਿਆ ਲੈ ਸਕਦਾ। ਚੰਗੀ ਚੀਜ਼ ਤੇ ਹੁਣ ਗੁਰੂ ਗੋਬਿੰਦ ਸਿੰਘ ਦੇ ਜੀਵਨ ਤੋਂ ਕੋਈ ਹਿੰਦੂ ਭਰਾ ਸਿੱਖਿਆ ਲੈ ਲਵੇ, ਮੁਸਲਮਾਨ ਲੈ ਲਵੇ, ਆਪਾਂ ਸਿੱਖ ਹਾਂ, ਪਰ ਜੇ ਕ੍ਰਿਸ਼ਨ ਜੀ ਦੀ ਜ਼ਿੰਦਗੀ ਦੇ ਵਿੱਚ ਇੱਕ ਇਦਾਂ ਦੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਵੀ ਉਹਦੇ ਤੋਂ ਸੇਧ ਲੈਣੀ ਚਾਹੀਦੀ ਹੈ। ਇੱਕ ਚੀਜ਼ ਬੜੀ ਵੱਡੀ ਹੈ ਜਿਹੜੀ ਅੱਜ ਸਾਡੇ 'ਚ ਸਦਾ ਹੀ ਹੈ, ਪੈਰ ਛੱਡ ਜਾਣੇ। ਪੈਰ ਛੱਡ ਗਿਆ ਬੰਦਾ, ਕੁਛ ਵੀ ਮਿਲ ਜਾਏ ਪੈਰ ਛੱਡ ਜਾਂਦਾ। ਹੋਰ ਤੇ ਛੱਡੋ, ਬੰਦਾ ਜੱਟਾਂ ਘਰ ਜੰਮ ਪਵੇ ਤਾਂ ਵੀ ਪੈਰ ਛੱਡ ਦਿੰਦਾ, ਅਸੀਂ ਤੇ ਜੱਟ ਹੁੰਨੇ ਆ। ਐਵੇਂ ਹੀ ਨਾ ਕੋਈ ਗੱਲ ਨਾ ਬਾਤ, ਇੰਨੇ ਨਾਲ ਹੀ ਮਾਣ ਆ ਜਾਂਦਾ, ਮੈਂ ਜੱਟ ਹਾਂ, ਪੈਰ ਛੱਡ ਗਿਆ। ਅਸੀਂ ਖੱਤਰੀ ਹਾਂ, ਅਸੀਂ ਪੈਰ ਛੱਡ ਗਏ। ਚਾਰ ਪੈਸੇ ਆ ਗਏ, ਅਸੀਂ ਪੈਰ ਛੱਡ ਗਏ। ਸਾਨੂੰ ਅਹੁਦਾ ਮਿਲ ਗਿਆ, ਅਸੀਂ ਪੈਰ ਛੱਡ ਗਏ।
ਤੇ ਜਿਹੜੇ ਇਹ ਸਮਝਦੇ ਆ ਨਾ ਵੀ ਇੱਕ ਹੈ ਤੇ ਉਹਦੀਆਂ ਲਹਿਰਾਂ ਹੈ, ਲਹਿਰਾਂ ਬਣਦੀਆਂ ਵੀ ਨੇ, ਖਤਮ ਵੀ ਹੁੰਦੀਆਂ ਨੇ, ਉਹ ਕਦੇ ਪੈਰ ਨਹੀਂ ਛੱਡਦੇ। ਅਮੀਰ ਹੋਣਗੇ, ਉਹਨਾਂ ਨੂੰ ਪਤਾ ਗਰੀਬੀ ਆਈ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਆ ਜਾਣੀ। ਜੇ ਮੈਂ ਜੱਟਾਂ ਘਰ ਜੰਮ ਪਿਆ, ਮੈਂ ਵੱਡੀ ਜਾਤ ਵਿੱਚ ਪੈਦਾ ਹੋ ਗਿਆ, ਕੋਈ ਬ੍ਰਾਹਮਣ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਮਰਨਾ ਤੇ ਸਭ ਨੇ ਹੀ ਹੈ, ਸੜ ਸੜਦੇ ਤਾਂ ਇੱਕੋ ਜਿਹੇ ਹੀ ਨੇ ਨਾ ਸਾਰੇ, ਉਹਦੇ ਨਾਲ ਫਰਕ ਨਹੀਂ ਪੈਂਦਾ। ਇਸ ਕਰਕੇ ਜਿਹੜਾ ਇਹ ਸਮਝਦਾ ਹੈ ਨਾ, ਉਹ ਪੈਰ ਨਹੀਂ ਛੱਡਦਾ। ਜਿੱਥੇ ਤੱਕ ਮਰਜ਼ੀ ਬੰਦਾ ਪਹੁੰਚ ਜਾਏ, ਉਹ ਆਪਣੇ ਪੈਰ ਨਾ ਛੱਡੇ, ਜਿੱਥੇ ਮਰਜ਼ੀ ਚਲਿਆ ਜਾਏ। ਤੇ ਕ੍ਰਿਸ਼ਨ ਜੀ ਦੇ ਜੀਵਨ ਵਿੱਚ ਇਹ ਘਟਨਾ ਆਉਂਦੀ ਹੈ ਕਿ ਕ੍ਰਿਸ਼ਨ ਭਗਵਾਨ ਤੇ ਸੁਦਾਮਾ ਇਹ ਨਿੱਕੇ ਹੁੰਦੇ ਆਪਣੇ ਗੁਰੂ ਕੋਲ ਇਕੱਠੇ ਪੜ੍ਹਦੇ ਸੀ। ਪੜ੍ਹਦਿਆਂ ਪੜ੍ਹਦਿਆਂ ਸਮਾਂ ਲੰਘਦਾ ਹੈ, ਉਹ ਜਿਵੇਂ ਕਹਿੰਦੇ ਨੇ ਕਣਕਾਂ ਜੰਮੀਆਂ ਮਾਲਕਾਂ ਸਾਂਭ ਲਈਆਂ, ਬੱਲੀ ਕਿਸੇ ਪਾਸੇ ਬੱਲੀ ਕਿਸੇ ਪਾਸੇ। ਕਣਕ ਇੱਕ ਖੇਤ ਵਿੱਚ ਇਕੱਠੀ ਹੁੰਦੀ ਹੈ, ਹੌਲੀ ਹੌਲੀ ਬੱਲੀਆਂ ਲੱਗਦੀਆਂ, ਫਿਰ ਉਹਨਾਂ ਨੂੰ ਛੰਡਿਆ ਜਾਂਦਾ ਹੈ ਜਾਂ ਮਸ਼ੀਨਾਂ ਰਾਹੀਂ ਅੱਜ ਕੱਲ੍ਹ ਕਰ ਲੈਂਦੇ ਆਪਾਂ। ਉਹ ਬੱਲੀਆਂ ਤੂੜੀ ਬਣ ਗਈ ਤੇ ਦਾਣੇ ਬਣ ਗਏ, ਕੋਈ ਪੀਪਾ ਕਿਤੇ ਪਹੁੰਚ ਗਿਆ, ਕੋਈ ਕਿਤੇ ਪਹੁੰਚ ਗਿਆ, ਇੱਕੋ ਹੀ ਬੱਲੀ ਨਾਲ ਲੱਗੀਆਂ, ਇੱਕੋ ਹੀ ਦਾਣੇ, ਪਤਾ ਨਹੀਂ ਕਿੰਨੇ ਕਿੱਥੇ ਪਹੁੰਚਣਾ, ਕਿੰਨੇ ਕਿਹਦੇ ਢਿੱਡ 'ਚ ਪੈਣਾ। ਇਸੇ ਤਰ੍ਹਾਂ ਅਸੀਂ ਇਕੱਠੇ ਕਈ ਵਾਰੀ ਸਕੂਲਾਂ ਵਿੱਚ ਪੜ੍ਹਦੇ ਹਾਂ, ਕੋਈ ਪਤਾ ਨਹੀਂ ਕਿੰਨੇ ਕਿੱਥੇ ਚਲੇ ਜਾਣਾ, ਕਿੰਨੇ ਕਿੱਥੇ ਚਲੇ ਜਾਣਾ। ਕਈ ਬੱਚੇ ਸਕੂਲਾਂ 'ਚ ਇਕੱਠੇ ਪੜ੍ਹਦੇ ਸੀ, ਕੋਈ ਕੈਨੇਡਾ ਬੈਠਾ ਹੈ ਅੱਜ, ਕੋਈ ਅਮਰੀਕਾ ਬੈਠਾ ਹੈ, ਕੋਈ ਕਿਸੇ ਨੌਕਰੀ ਤੇ ਲੱਗ ਗਿਆ, ਕੋਈ ਖੇਤੀ ਕਰਦਾ, ਕੋਈ ਮੱਝਾਂ ਸਾਂਭਦਾ, ਕੋਈ ਗਾਵਾਂ ਦਾ ਫਾਰਮ ਬਣਾ ਕੇ ਬੈਠਾ ਹੈ। ਇੱਕ ਸਕੂਲ ਵਿੱਚ ਇਕੱਠੇ ਸਟੂਡੈਂਟ, ਇਕੱਠੇ ਬੱਚੇ ਪੜ੍ਹਦੇ ਹਨ ਤੇ ਉਹ ਇਹ ਨਹੀਂ ਪਤਾ ਕਿ ਕਿੰਨੇ ਕਿੱਥੇ ਚਲੇ ਜਾਣਾ, ਕਿੰਨੇ ਕਿੱਥੇ ਚਲੇ ਜਾਣਾ। ਮੁੰਡੇ ਤੇ ਫੇਰ ਵੀ ਪਿੰਡ 'ਚ ਇਕੱਠੇ ਰਹਿ ਲੈਂਦੇ ਆ ਵੀ ਇੱਕ ਪਿੰਡ ਦੇ ਵਿੱਚ ਦਸ ਵੀਹ ਵੀਹ ਮੁੰਡੇ ਇਕੱਠੇ ਪੜ੍ਹਦੇ ਸੀ, ਦਸ ਕਿਤੇ ਪਿੰਡ 'ਚ ਅਜੇ ਵੀ ਹੈਗੇ ਆ। ਜੇ ਵੀਹ ਮੁੰਡੇ ਇੱਕ ਸਕੂਲ 'ਚ ਇਕੱਠੇ ਪੜ੍ਹਦੇ ਸੀ, ਪਿੰਡ ਦੇ ਸੀ, ਤੇ ਦਸ ਮੁੰਡੇ ਅਜੇ ਵੀ ਪਿੰਡ 'ਚ ਰਹਿੰਦੇ ਆ, ਦਸ ਕੁ ਕਿਤੇ ਆਸੇ-ਪਾਸੇ ਚਲੇ ਗਏ। ਪਰ ਕੁੜੀਆਂ ਜਿਹੜੀਆਂ ਇਕੱਠੀਆਂ ਪੜ੍ਹਦੀਆਂ ਸੀ, ਇਹ ਤੇ ਸਾਰੀਆਂ ਹੀ ਅੱਡ-ਅੱਡ ਹੋ ਜਾਂਦੀਆਂ, ਕੋਈ ਕਿਤੇ ਵਿਆਹੀ ਗਈ, ਕੋਈ ਕਿਤੇ ਵਿਆਹੀ ਗਈ, ਕੋਈ ਕਿਤੇ ਵਿਆਹੀ ਗਈ। ਕਣਕਾਂ ਪੱਕੀਆਂ ਮਾਲਕਾਂ ਸਾਂਭ ਲਈਆਂ, ਬੱਲੀ ਕਿਸੇ ਪਾਸੇ, ਬੱਲੀ ਕਿਸੇ ਪਾਸੇ। ਕੀ ਜ਼ੋਰ ਹੈ ਧੀਆਂ ਧਿਆਣੀਆਂ ਦਾ, ਜੰਮੀ ਕਿਸੇ ਪਾਸੇ ਤੇ ਚੱਲੀ ਕਿਸੇ ਪਾਸੇ। ਉਹ ਜੰਮਦੀ ਕਿਤੇ ਹੋਰ ਹੈ, ਚਲੀ ਕਿਤੇ ਹੋਰ ਜਾਂਦੀ ਹੈ। ਮੁੰਡੇ ਫੇਰ ਵੀ ਪਿੰਡ ਦੇ ਵਿੱਚ ਪੁਰਾਣੇ ਦੋਸਤ ਇਕੱਠੇ ਪੜ੍ਹਦੇ, ਦਸ ਵੀਹ ਮਿਲ ਪੈਣਗੇ ਵੀ ਆਪਾਂ ਪੰਜਾਹ ਪੜ੍ਹਦੇ ਸੀ, ਵੀਹ ਪੱਚੀ ਤੇ ਹੈਗੇ ਆ ਨਾ ਪਿੰਡ 'ਚ। ਪਰ ਕੁੜੀਆਂ ਤੇ ਸਾਰੀਆਂ ਹੀ ਕੋਈ ਕਿਤੇ ਚਲੇ ਜਾਂਦੀ, ਕੋਈ ਕਿਤੇ ਚਲੇ ਜਾਂਦੀ, ਕੋਈ ਕਿਤੇ ਚਲੇ ਜਾਂਦੀ।
ਇਸੇ ਤਰ੍ਹਾਂ ਇੱਕ ਥਾਂ ਤੇ ਰਹਿੰਦਿਆਂ ਪੜ੍ਹਦਿਆਂ ਨਹੀਂ ਪਤਾ ਲੱਗਦਾ ਕਿੰਨੇ ਕਿੱਥੇ ਜਾਣਾ, ਕਿੰਨੇ ਕਿੱਥੇ ਜਾਣਾ, ਕਿਸ ਬੰਦੇ ਨੇ ਕਿੱਡੇ ਵੱਡੇ ਅਹੁਦੇ ਤੇ ਚਲੇ ਜਾਣਾ, ਕਿੱਡੇ ਵੱਡੇ ਥਾਂ ਤੇ ਚਲੇ ਜਾਣਾ, ਇਹ ਨਹੀਂ ਪਤਾ। ਕਰਮੀ ਆਪੋ ਆਪਣੀ, ਹਰ ਬੰਦੇ ਦੇ ਕਰਮ ਹਨ, ਆਪੋ ਆਪਣੀ ਪੜ੍ਹਾਈ ਹੈ, ਆਪੋ ਆਪਣੀ ਮਿਹਨਤ ਹੈ। ਚਲੋ, ਕ੍ਰਿਸ਼ਨ ਜੀ ਦਵਾਰਕਾ ਦੇ ਰਾਜੇ ਬਣ ਗਏ। ਸੰਦੀਪਨ ਗੁਰੂ ਦੇ ਕੋਲ ਇਕੱਠੇ ਪੜ੍ਹਦੇ ਸੀ ਤੇ ਸੁਦਾਮਾ ਰਹਿ ਗਿਆ ਗਰੀਬ। ਉਹ ਬਹੁਤ ਜ਼ਿਆਦਾ ਹੀ ਗਰੀਬ। ਪਰ ਹੁਣ ਗੱਲਬਾਤ ਤੇ ਚੱਲਦੀ ਹੋਈ ਹੈ ਕਦੇ ਨਾ ਕਦੇ, ਜਦੋਂ ਕਦੇ ਕੋਈ ਦੋਸਤ ਮਿੱਤਰ ਯਾਰ ਬੇਲੀ ਗੱਲਾਂ ਕਰਦੇ ਐ, ਲੋਕ ਪੁੱਛਦੇ ਐ, ਸੁਦਾਮਾ ਫਿਰ ਕਦੀ ਕਦੀ ਖੁਸ਼ ਹੋ ਕੇ ਦੱਸਦਾ ਹੈ, ਅਸੀਂ ਨਿੱਕੇ ਹੁੰਦੇ ਸੀ, ਅਸੀਂ ਇਕੱਠੇ ਪੜ੍ਹਦੇ ਸੀ, ਸਾਡੇ ਗੁਰਦੇਵ ਲਈ ਪਾਣੀ ਲੈ ਕੇ ਆਉਂਦੇ ਸੀ, ਸਾਡੇ ਗੁਰੂਦੇਵ ਲਈ ਅਸੀਂ ਉਹਨਾਂ ਦੀ ਸੇਵਾ ਕਰਦੇ ਸੀ, ਅਸੀਂ ਇਕੱਠੇ ਆਹ ਕੰਮ ਕਰਦੇ ਸੀ, ਅਸੀਂ ਇਕੱਠੇ ਆਹ ਕੰਮ ਕਰਦੇ ਸੀ। ਕ੍ਰਿਸ਼ਨ ਨੇ ਕਦੇ-ਕਦੇ ਗੱਲ ਕਰਨੀ ਤੇ ਉਹਦੇ ਘਰ ਵਾਲੀ ਫਿਰ ਮਜ਼ਾਕ ਕਰਿਆ ਕਰੇ, ਉਹਨੂੰ ਕਦੇ-ਕਦੇ ਛੇੜਿਆ ਕਰੇ ਵੀ ਤੂੰ ਕਹਿੰਦਾ ਕ੍ਰਿਸ਼ਨ ਭਗਵਾਨ ਮੇਰੇ ਦੋਸਤ ਸੀ, ਉਹਨਾਂ ਦਾ ਤੇ ਨਾਂ ਬੜਾ ਵੱਡਾ ਹੈ, ਉਹਨਾਂ ਦਾ ਤੇ ਏਡਾ ਵੱਡਾ ਅਹੁਦਾ ਹੈ, ਉਹ ਰਾਜੇ ਹੈ, ਦਵਾਰਕਾ ਦੇ ਰਾਜੇ, ਤੇ ਤੂੰ ਇੰਨਾ ਗਰੀਬ ਹੈ, ਤੂੰ ਤੇ ਮੰਗਦਾ ਫਿਰਦਾ ਹੈ, ਮੰਗਤਾ ਹੈ। ਕਈ ਦਫਾ ਉਹਦੀ ਘਰ ਵਾਲੀ ਨੇ ਉਹਨੂੰ ਕਹਿਣਾ ਵੀ ਕ੍ਰਿਸ਼ਨ ਇੰਨੇ ਅਮੀਰ ਨੇ, ਇਕੱਠੇ ਤੁਸੀਂ ਰਹੇ ਹੋ, ਉਹਨਾਂ ਨੂੰ ਜਾ ਕੇ ਬੇਨਤੀ ਕਰ ਵੀ ਤੇਰੀ ਗਰੀਬੀ ਖਤਮ ਕਰ ਦੇਣ। ਗਰੀਬੀ ਵੱਡਾ ਰੋਗ ਹੈ ਸਮਾਜ ਦਾ। ਸਾਡਾ ਭਾਰਤ ਦੇਸ਼ ਇਦਾਂ ਦਾ ਜਿਹਦੀ ਅਜੇ ਤੱਕ ਗਰੀਬੀ ਨਹੀਂ ਖਤਮ ਹੋਈ। ਵਿਕਸਿਤ ਦੇਸ਼ ਉਹ ਨੇ ਜਿੱਥੇ ਗਰੀਬੀ ਖਤਮ ਹੋ ਗਈ। ਅਮਰੀਕਾ, ਕੈਨੇਡਾ ਨਾ ਧਿਆਨ ਨਾਲ ਸੁਣਿਓ, ਅਮਰੀਕਾ 'ਚ ਜਿਹੜੇ ਉੱਥੋਂ ਦੇ ਜੰਮੇ ਪਲੇ ਆ, ਐਦਾਂ ਹੱਥ ਖੜਾ ਕਰਕੇ ਕਹਿ ਦੇਣਗੇ ਸਾਨੂੰ ਨੌਕਰੀ ਨਹੀਂ ਮਿਲ ਰਹੀ। ਸਰਕਾਰ ਕਹਿੰਦੀ ਹੈ ਤੈਨੂੰ ਅੱਠ ਸੌ ਡਾਲਰ ਦਿਆਂਗੇ ਮਹੀਨੇ ਦਾ, ਘਰੇ ਬਹਿ ਕੇ ਖਾ ਲੈ, ਜਿੰਨਾ ਚਿਰ ਨੌਕਰੀ ਨਹੀਂ ਮਿਲਦੀ ਤੈਨੂੰ ਸਰਕਾਰ ਦੇਗੀ ਪੈਸਾ। ਹੱਥ ਖੜੇ ਕਰਦੇ ਮੈਨੂੰ ਛੇ ਮਹੀਨੇ ਹੋ ਗਏ ਕੰਮ ਨਹੀਂ ਮਿਲ ਰਿਹਾ, ਛੇ ਮਹੀਨੇ ਪੈਸਾ ਮਿਲੇਗਾ। ਮੇਰੇ ਰਹਿਣ ਲਈ ਘਰ ਨਹੀਂ, ਤੈਨੂੰ ਫ੍ਰੀ ਰਹਿਣ ਨੂੰ ਮਿਲੇਗਾ। ਹੱਥ ਖੜਾ ਕਰਕੇ ਕਹੇ ਮੇਰੇ ਕੋਲੇ ਰਾਈਡ ਨਹੀਂ, ਮੈਂ ਇੱਕ ਥਾਂ ਤੋਂ ਦੂਜੇ ਦੂਜੇ ਥਾਂ ਤੇ ਕਿਵੇਂ ਜਾਵਾਂ? ਉਹ ਤੈਨੂੰ ਟੈਕਸੀ ਦੇਣਗੇ, ਗੱਡੀ ਦੇਣਗੇ, ਇੱਕ ਥਾਂ ਤੋਂ ਦੂਜੇ ਥਾਂ ਤੇ ਜਾ, ਪੈਸਾ ਸਰਕਾਰ ਦੇਗੀ। ਗਰੀਬੀ ਉਹਨਾਂ ਨੇ ਚੱਕਤੀ, ਉੱਥੋਂ ਦਾ ਜੰਮਿਆ ਭੁੱਖਾ ਨਹੀਂ ਮਰਦਾ। ਸਾਡੇ ਦੇਸ਼ ਵਿੱਚ ਅਜੇ ਵੀ ਭਿਖਾਰੀ ਬੜੇ ਐ, ਅਜੇ ਤੱਕ ਵੀ ਗਰੀਬੀ ਹੈ।
ਚਲੋ ਸਰਕਾਰਾਂ ਵੀ ਯਤਨ ਕਰਨ, ਆਪਾਂ ਵੀ ਯਤਨ ਕਰੀਏ। ਨਿੱਕੇ ਨਿੱਕੇ ਕੰਮ। ਕੱਲ੍ਹ ਇੱਥੇ ਵੀਰ ਰੰਗੀਆਂ ਦੇ ਆਏ ਮੇਰੇ ਕੋਲ ਦੀਵਾਨ ਲੈਣ, ਬਾਅਦ ਚ ਕਹਿੰਦੇ ਥ੍ਰੀ ਵੀਲਰ ਲਿਆਂਦਾ ਭਾਈ ਸਾਹਿਬ, ਆਓ ਮਾੜਾ ਜਿਹਾ ਗੇੜਾ ਦਿਓ ਥ੍ਰੀ ਵੀਲਰ ਤੇ। ਗੱਡੀਆਂ ਕਈ ਵੀਰ ਲੈ ਆਉਂਦੇ ਆ, ਚਲੋ ਗੇੜਾ ਕੱਢੋ, ਖੁਸ਼ੀ ਸਾਂਝੀ ਕਰਦੇ ਆ, ਚੰਗਾ ਲੱਗਦਾ ਉਹਨਾਂ ਨੂੰ ਵੀ ਚਲੋ ਅਸੀਂ ਆਪਣੀ ਖੁਸ਼ੀ ਸਾਂਝੀ ਕਰਦੇ। ਹੁਣ ਭਾਈ ਸਾਹਿਬ ਚਰਨ ਪਾ ਦਿਓ, ਚਰਨ ਨਾਲ ਮੇਰੇ ਚਰਨਾਂ ਨਾਲ ਕਿਹੜਾ ਉਹਦਾ ਐਕਸੀਡੈਂਟ ਨਹੀਂ ਹੋਣਾ, ਜਾਂ ਮੈਂ ਉਹਦੇ ਵਿੱਚ ਚਰਨ ਪਾ ਕੇ ਕੀ ਕਰ ਲੈਣਾ? ਗੱਡੀ ਤੇ ਤੈਨੂੰ ਹੀ ਚਲਾਣੀ ਪੈਣੀ ਕਿ ਨਹੀਂ? ਹੁਣ ਤੂੰ ਪੀ ਕੇ ਚਲਾਉਣ ਲੱਗ ਜਾਏ ਤੇ ਭਾਈ ਸਾਹਿਬ ਉੱਥੇ ਤੇਰੇ ਆ ਕੇ ਕੀ ਕਰਨਾ? ਗੱਡੀ ਤੇ ਤੈਂ ਹੀ ਚਲਾਉਣੀ ਕਿ ਨਹੀਂ? ਉਹਦਾ ਮਤਲਬ ਸਿਰਫ ਇੰਨਾ ਹੀ ਹੈ, ਕੋਈ ਬੰਦਾ ਚਾਅ ਆਪਣਾ ਕਰਦਾ, ਮੈਂ ਗੱਡੀ ਲਿਆਇਆ, ਉਹਨੂੰ ਹੁੰਦਾ ਮੇਰੀ ਖੁਸ਼ੀ ਸਾਂਝੀ ਕਰੀਏ। ਜਿੱਥੇ ਪਿਆਰ ਹੋਵੇ ਉੱਥੇ ਬੰਦਾ ਸਾਂਝ ਕਰਦਾ। ਕੋਈ ਚੀਜ਼ ਬਣਾਈਏ, ਕੋਈ ਭੈਣ ਭਰਾ ਰਿਸ਼ਤੇਦਾਰਾਂ ਨੂੰ ਕਹਿੰਦੇ ਆ ਵੀ ਆਓ ਵੇਖੋ ਮੈਂ ਬਣਾਇਆ। ਇਸੇ ਤਰ੍ਹਾਂ ਇੱਕ ਪਿਆਰ ਹੁੰਦਾ ਕਿ ਮੈਂ ਗੱਡੀ ਲਿਆਇਆ, ਨਵੀਂ ਲਿਆਂਦੀ ਹੈ, ਲਓ ਤੁਸੀਂ ਇਹਨੂੰ ਵੇਖੋ ਮੈਂ ਲਿਆਇਆ। ਇਦਾਂ ਹੀ ਹੁੰਦਾ। ਉਹ ਕੱਲ੍ਹ ਥ੍ਰੀ ਵੀਲਰ ਲਿਆਇਆ, ਮੈਂ ਵੇਖਦਾ ਸੀ, ਵਧੀਆ, ਕਹਿੰਦੇ ਜੀ ਬੜਾ ਸੋਹਣਾ, ਹਜ਼ਾਰ ਪੰਦਰਾਂ ਸੌ ਬਣ ਜਾਂਦਾ ਰੋਜ਼ ਦਾ। ਤੇ ਹੁਣ ਤੀਹ ਚਾਲੀ ਹਜ਼ਾਰ ਪੰਜਾਹ ਹਜ਼ਾਰ ਤੱਕ ਵੀ ਬੰਦੇ ਕਮਾ ਲਏ, ਚਾਲੀ ਕਮਾ ਲੈਣ, ਤੀਹ ਕਮਾ ਲੈਣ, ਪੱਚੀ ਕਮਾ ਲੈਣ, ਕਿਧਰੇ ਨਹੀਂ ਗਿਆ, ਕਿਸ਼ਤਾਂ ਕੁਸ਼ਤਾਂ ਕੱਢ ਕੇ ਵੀਹ ਪੱਚੀ ਘਰ ਆਈ ਜਾਵੇ, ਸੋਹਣਾ ਕੰਮ ਚੱਲੀ ਜਾਂਦਾ। ਸੋ ਗਰੀਬੀ ਦੂਰ ਕਰਨ ਵਾਸਤੇ ਸਰਕਾਰ ਯਤਨ ਕਰੇ ਨਾ ਕਰੇ ਬਾਅਦ ਚ ਹੁੰਦਾ ਰਹੇਗਾ, ਪਰ ਹਰ ਬੰਦੇ ਨੂੰ ਆਪਣੇ ਵੱਲੋਂ ਵੀ ਯਤਨ ਕਰਨਾ ਚਾਹੀਦਾ। ਛੋਟਾ ਮੋਟਾ ਕੰਮ ਕੋਈ ਨਾ ਕੋਈ ਆਪ ਸ਼ੁਰੂ ਕਰਨਾ, ਰਿਸਕ ਲੈਣਾ, ਮਿਹਨਤ ਕਰਨੀ ਚਾਹੀਦੀ। ਇੱਕ ਵਾਰੀ ਡਿੱਗ ਪਾਓਗੇ ਫੇਰ ਖੜੇ ਹੋਇਓ, ਫੇਰ ਡਿੱਗ ਪਾਓਗੇ ਫੇਰ ਖੜੇ ਹੋਇਓ, ਫੇਰ ਡਿੱਗ ਪਾਓਗੇ ਫੇਰ ਖੜੇ ਹੋਇਓ, ਯਤਨ ਕਰਿਓ। ਪਰ ਕ੍ਰਿਸ਼ਨ ਜੀ ਨੂੰ ਉਹਦੀ ਘਰਵਾਲੀ ਕਹਿੰਦੀ ਐ, ਗੱਲ ਸੁਣੋ, ਤੁਸੀਂ ਕਹਿੰਦੇ ਐ ਕਿ ਮੇਰੇ ਜਿਹੜੇ ਦੋਸਤ ਸਨ ਪੁਰਾਣੇ ਬਚਪਨ ਦੇ ਸਾਥੀ, ਉਹਨਾਂ ਵਿੱਚ ਕ੍ਰਿਸ਼ਨ ਵੀ ਮੇਰੇ ਨਾਲ ਪੜ੍ਹਦੇ ਸੀ, ਉਹ ਤੇਰੇ ਯਾਰ ਨੇ? ਹਾਂ। ਕ੍ਰਿਸ਼ਨ ਜੀ ਜੇ ਤੇਰੇ ਯਾਰ ਹਨ, ਤੂੰ ਕਿਉਂ ਮੰਗਦਾ ਹੈ? ਕਹਿਣ ਲੱਗੇ ਯਾਰ ਨੇ, ਉਹ ਗੱਲ ਠੀਕ ਹੈ, ਉਹ ਬਚਪਨ ਦੀਆਂ ਗੱਲਾਂ ਸੀ, ਅੱਜ ਗੱਲ ਕੁਝ ਹੋਰ ਹੈ, ਅੱਜ ਗੱਲ ਕੁਝ ਹੋਰ ਹੈ। ਜੇ ਉਹ ਵੱਡੇ ਨੇ ਤੇ ਉਹਨਾਂ ਨੂੰ ਮੈਂ ਕੀ ਕਵਾਂ ਜਾ ਕੇ, ਮੈਨੂੰ ਸ਼ਰਮ ਬੜੀ ਆਉਂਦੀ, ਮੈਂ ਹੁਣ ਕਹਿ ਨਹੀਂ ਸਕਦਾ। ਸੁਦਾਮਾ ਮੰਨਿਆ ਨਾ, ਫਿਰ ਜ਼ਿਆਦਾ ਹੀ ਬੁਰਾ ਹਾਲ ਹੁੰਦਾ ਗਿਆ, ਰੋਟੀ ਤੋਂ ਵੀ ਆਤੁਰ ਹੋ ਗਏ। ਇੱਕ ਦਿਨ ਫਿਰ ਉਹਦੀ ਘਰ ਘਰ ਵਾਲੀ ਕਹਿੰਦੀ ਜੀ ਜੋ ਮਰਜ਼ੀ ਕਰੋ, ਜਾਂ ਫਿਰ ਪਰਿਵਾਰ ਰੱਖ ਲਓ, ਜਾਂ ਫਿਰ ਹੁਣ ਜਾ ਕੇ ਬੇਨਤੀ ਕਰੋ। ਭਾਈ ਗੁਰਦਾਸ ਜੀ ਨੇ ਇਹ ਸਟੋਰੀ, ਇਹ ਕਹਾਣੀ, ਇਹ ਐਗਜ਼ਾਮਪਲ ਦਿੱਤੀ ਹੈ। ਯਾਦ ਰੱਖਣਾ, ਐਗਜ਼ਾਮਪਲ ਐਗਜ਼ਾਮਪਲ ਹੀ ਰਹਿਣ ਦਿਆ ਕਰੀਏ। ਇੱਕ ਪ੍ਰਮਾਣ ਹੁੰਦਾ ਹੈ, ਇੱਕ ਦ੍ਰਿਸ਼ਟਾਂਤ ਹੁੰਦਾ ਹੈ। ਦ੍ਰਿਸ਼ਟਾਂਤ, ਐਗਜ਼ਾਮਪਲ।
ਉਹਨਾਂ ਨੇ ਫਿਰ ਲਿਖਿਆ ਹੈ ਕਿ ਇਹ ਕਿਉਂਕਿ ਮੇਨ ਪੁਆਇੰਟ ਇਹਦੇ 'ਚ ਇਹੋ ਹੀ ਨੋਟ ਕਰਨ ਵਾਲਾ ਵੀ ਪੈਰ ਨਹੀਂ ਛੱਡਣੇ, ਜਿੱਥੇ ਮਰਜ਼ੀ ਪਹੁੰਚ ਜਾਓ। ਇਹ ਪੁਆਇੰਟ ਹੈ, ਇਹ katha ਦੇ ਵਿੱਚ ਇਹ ਪੁਆਇੰਟ ਹੈ, ਪੈਰ ਨਾ ਛੱਡੋ। ਹੁਣ ਆਪਾਂ ਸਿੱਖ ਬਣ ਗਏ, ਆਪਾਂ ਪੈਰ, ਹੁਣ ਮੁੰਡਾ ਕੈਨੇਡਾ ਤੁਰ ਜਾਏ ਆਪਾਂ ਪੈਰ ਛੱਡ ਜੰਨੇ, ਆਪਣਾ ਕੈਨੇਡਾ ਗੇੜਾ ਲੱਗ ਜੇ ਆਪਾਂ ਪੈਰ ਛੱਡ ਜੰਨੇ, ਸਾਡਾ ਕੰਮ ਥੋੜਾ ਚੱਲ ਪਏ ਪੈਰ ਛੱਡ ਜੰਨੇ। ਸਭ ਤੋਂ ਪਹਿਲਾਂ ਬੰਦਾ ਪੈਰ ਛੱਡ ਜਾਂਦਾ ਹੈ। ਕੋਈ ਮਾੜਾ ਮੋਟਾ ਗੇੜਾ ਗੂੜਾ ਲੱਗ ਗਿਆ ਬਾਹਰ ਦਾ, ਕਿੰਨੀ ਗਰਮੀ ਕਿੰਨੀ ਗਰਮੀ ਕਿੰਨੀ ਗਰਮੀ, ਕੀ ਹੋ ਗਿਆ, ਕਹਿੰਦੇ ਹੁਣ ਕੈਨੇਡਾ ਜਾ ਹੈ, ਹੁਣ ਗਰਮੀ ਲੱਗੀ ਜਾਂਦੀ, ਐਦਾਂ ਹੀ ਕਰੀ ਜਾਂਦੇ ਬੜੇ ਬੰਦੇ। ਉਹ ਪੈਰ ਨਹੀਂ ਛੱਡਣੇ, ਪੁਆਇੰਟ ਇਹ ਰੱਖਿਓ। ਕਹਿੰਦੇ ਅੱਛਾ ਫਿਰ ਚੱਲ। ਭਾਈ ਸਾਹਿਬ ਕਹਿੰਦੇ ਹਨ ਗੁਰਦਾਸ ਜੀ, ਬਿਪ ਸੁਦਾਮਾ ਦਾਲ ਲਿੱਦੀ ਬਾਲ ਸਖਾਈ ਮਿੱਤਰ ਸਦਾਏ। ਮਿੱਤਰ ਸਦਾਉਂਦਾ ਮੈਂ ਮਿੱਤਰ ਹਾਂ। ਲਾਗੂ ਹੋਈ ਬਾਹਮਣੀ, ਬ੍ਰਾਹਮਣ ਸੀ ਨਾ ਸੁਦਾਮਾ, ਉਹਦੀ ਘਰ ਵਾਲੀ ਬ੍ਰਾਹਮਣੀ। ਮਿਲ ਜਗਦੀਸ਼ ਦਲਿੱਦਰ ਗਵਾਏ, ਜਾਂ ਮਿਲ ਜਾ ਕੇ ਦਲਿੱਦਰ ਗਵਾ ਦੇਣ, ਸਾਡਾ ਦਲਿੱਦਰ ਖਤਮ ਹੋਵੇ। ਖਹਿੜਾ ਹੀ ਨਾ ਛੱਡਿਆ। ਫਿਰ ਕਹਿੰਦਾ ਠੀਕ ਹੈ ਮੈਂ ਜਾਨਾ, ਪਰ ਖਾਲੀ ਹੱਥੀ ਕਿਵੇਂ ਜਾਵਾਂ, ਕੁਛ ਤੇ ਦਿਆਂ। ਰਾਜੇ ਨੇ ਫਿਰ ਉਹਨਾਂ ਨੂੰ ਲੋਕ ਰੱਬ ਕਰਕੇ ਪੂਜਦੇ ਐ ਤੇ ਮੈਂ ਖਾਲੀ ਹੱਥੀ ਤੁਰ ਪਾਂ। ਉਹਨੇ ਫਿਰ ਤੰਦੁਲ ਦਿੱਤੇ, ਤੰਦੁਲ ਚੌਲ ਹੀ ਹੈ, ਕਣੀਆਂ, ਤੰਦੁਲ ਚੌਲਾਂ ਨੂੰ ਕਹਿੰਦੇ ਐ। ਟੁੱਟੇ ਹੋਏ ਥੋੜੇ ਜਿਹੇ ਚੌਲ ਪਏ ਸੀ ਘਰ 'ਚ, ਸਾਬਤ ਚੌਲ ਨਹੀਂ, ਟੁੱਟੇ ਹੋਏ ਚੌਲ। ਅੱਜ ਟੁੱਟੇ ਚੌਲ ਲੈਣ ਜਾਓ ਸਸਤੇ ਮਿਲਦੇ ਨੇ, ਸਾਬਤ ਚੌਲ ਲੈਣ ਜਾਓ ਮਹਿੰਗੇ ਨੇ, ਬਾਸਮਤੀ ਹੋਰ ਵੀ ਮਹਿੰਗੀ ਹੈ। ਪਰ ਜੇ ਕਣੀਆਂ ਲੈਣ ਜਾਓ ਟੁੱਟੇ ਚੌਲ ਤੇ ਬੜੇ ਸਸਤੇ ਮਿਲ ਜਾਂਦੇ, ਅੱਧੇ ਰੇਟ 'ਚ ਆ ਜਾਂਦੇ। ਉਹਨੇ ਤੰਦੁਲ ਥੋੜੇ ਜਿਹੇ ਪਏ ਸੀ ਦੇ ਦਿੱਤੇ, ਲਓ ਲੈ ਜਾਓ। ਹੁਣ ਜਾ ਕੇ ਕਹਿ ਕੇ ਆਈ, ਘਰ ਵਾਲੀ ਜਿਵੇਂ ਕਹਿੰਦੀ ਹੁੰਦੀ ਕਹਿ ਦੀ ਉੱਥੇ ਸੰਗੀ ਨਾ ਜਾਈ, ਐ ਪੂਰਾ ਤਿਆਰ ਕਰਕੇ ਭੇਜਿਆ, ਬੋਲ ਪਈ ਉੱਥੇ। ਇਹ ਬੀਬੀਆਂ ਨਾ ਨਾ ਹੋਣ, ਅੱਧਾ ਬੰਦਾ ਬੋਲੇ ਹੀ ਨਾ। ਇਹ ਕਹਿ ਕੂ ਕੇ ਕਰ ਲਈ, ਐ ਕਰ ਲਈ, ਜ਼ੋਰ ਜ਼ਾਰ ਲਾ ਕੇ ਕਰਦੀਆਂ ਬੀਬੀਆਂ, ਇਦਾਂ ਹੀ ਕਰਦੀਆਂ, ਬੋਲ ਮਰ ਲਈ ਉੱਥੇ, ਦੁੰਨ ਵੱਟਾ ਬਣ ਕੇ ਬੈਠਾ ਰਹਿਣਾ। ਐਦਾਂ ਵੀ ਕਹਿੰਦੀਆਂ ਫਿਰ ਕਈ ਥੋੜੇ ਸਖਤ ਹੁੰਦੀਆਂ ਜਿਹੜੀਆਂ, ਫਿਰ ਸਖਤੀ ਨਾਲ ਕਹਿਣਗੀਆਂ, ਨਿਆਣਿਆਂ ਨੂੰ ਕਹਿ ਮਰ ਲਿਆ ਕਰ, ਮੈਂ ਹੀ ਕਰਦੀ ਰਵਾਂ, ਤੂੰ ਬੋਲ ਪਿਆ ਕਰ, ਦੁੰਨ ਵੱਟਿਆ ਜਿਹਾ ਬਣ ਕੇ ਬੈਠਾ ਰਹਿਣਾ। ਇਹ ਫਿਰ ਐਦਾਂ ਵੀ ਚੱਲ ਪੈਂਦਾ ਕੰਮ। ਸਿੱਧੀਆਂ ਪੁਰਾਣਾ ਪੁਰਾਣੀਆਂ ਮਾਈਆਂ ਤਾਂ ਫਿਰ ਇਹੀ ਸੀ। ਫਿਰ ਹੁਣ ਕਹਿੰਦੇ ਚੱਲਦਾ ਗਿਣਦਾ ਗੱਟੀਆਂ ਗੱਟੀਆਂ ਗਿੱਟੀਆਂ ਗਿਣਦਾ ਅੰਦਰ, ਸੋਚਦਾ ਸੁਦਾਮਾ, ਇਹ ਘੁੰਮਦੀਆਂ ਗੱਲਾਂ ਦਿਮਾਗ ਅੰਦਰ ਸੋਚਦਾ, ਕਿਉਂ ਘਰ ਜਾਈਏ, ਕਿਵੇਂ ਜਾਵਾਂ, ਕੌਣ ਮਿਲਾਏ, ਮਿਲਾਏ ਕੌਣ।
ਕੌਣ ਬਣੇ ਵਿਚੋਲਾ, ਕਿਵੇਂ ਗੱਲ ਬਣੇ, ਕਿਵੇਂ ਪਹੁੰਚਾਂ, ਕਿਵੇਂ ਮਿਲਾਂ। ਚੱਲਦਾ ਗਿਣਦਾ ਗੱਟੀਆਂ। ਇੱਥੇ ਪੜ੍ਹਦੇ ਹੁੰਦੇ ਸੀ ਵੀ ਕਿਉਂ ਕਰ ਜਾਈਏ ਤੇ ਕੌਣ ਮਿਲਾਵੇ, ਚੱਲਦਾ ਗਿਣ ਜਾਂਦਾ ਗਿਣਦਾ ਗੱਟੀਆਂ। ਹੁਣ ਖਤਮ ਕਰੀਏ ਗੱਲ। ਪਹੁਤਾ ਨਗਰ ਦਵਾਰਕਾ ਸਿੰਘ ਦਵਾਰ ਖੜੋਤਾ ਜਾਏ। ਦਵਾਰਕਾ ਨਗਰੀ ਚ ਪਹੁੰਚ ਗਿਆ। ਅੱਗੇ ਖੜੇ ਨੇ ਪਹਿਰੇਦਾਰ, ਦਵਾਰਪਾਲ। ਧੋਤੀ ਹੈ, ਨੰਗੇ ਪੈਰ ਹਨ, ਤੁਰਦਾ ਸੀ ਰੇਤਾ ਪੈਰ ਦਾ, ਚੱਪਲ ਦਾ ਉਹ ਜਿਹੜਾ ਉਹ ਤੁਰਦੇ ਦੇ ਪੈਰ ਫਟੇ ਹੋਏ ਹਨ। ਪਹੁੰਚਿਆ ਤੇ ਜਦੋਂ ਐਦਾਂ ਦਵਾਰਪਾਲਾਂ ਨੇ, ਨੌਕਰਾਂ ਨੇ, ਉੱਥੇ ਖੜੇ ਪਹਿਰੇਦਾਰਾਂ ਨੇ ਵੇਖਿਆ, ਕੌਣ ਹੈ, ਬੜੀ ਦੂਰੋਂ ਆਇਆ, ਕ੍ਰਿਸ਼ਨ ਜੀ ਨੂੰ ਮਿਲਣਾ ਚਾਹੁੰਦਾ, ਰਾਜਾ ਨੂੰ, ਰਾਜੇ ਨੇ ਜਿਹੜੇ, ਮੈਨੂੰ ਮਿਲਾ ਦਿਓ। ਉਹ ਪਹਿਰੇਦਾਰ ਕਹਿੰਦੇ ਨੇ, ਹੈ ਕੌਣ ਹੈ ਤੂੰ, ਕਿੱਧਰ ਆਇਆ, ਕਿੱਧਰ ਚੱਲਿਆ? ਦਰਸ਼ਨ ਵਰਗੇ ਅੱਖਾਂ ਕੱਢਦੇ ਫਿਰ, ਕਿੱਧਰ ਇੱਧਰ ਮੂੰਹ ਚੱਕਿਆ, ਐਦਾਂ ਮਤਲਬ ਮਿੱਠਾ ਮਿੱਠਾ ਬੋਲੇ। ਉਹ ਫਿਰ ਐਦਾਂ ਕਿੱਧਰ ਬਈ? ਉਹ ਕਹਿੰਦਾ ਵੀ ਮੈਂ ਮਿਲਣਾ ਹੈ, ਮਿਲਣਾ ਹੈ। ਹੈ ਕੌਣ ਹੈ? ਮੈਂ ਸੁਦਾਮਾ ਹਾਂ, ਅਸੀਂ ਇਕੱਠੇ ਰਹੇ ਹਾਂ, ਇਕੱਠੇ ਪੜ੍ਹਦੇ ਰਹੇ ਹਾਂ। ਉਹ ਫੇਰ ਜਾ ਦੌੜ ਜਾ, ਤੈਨੂੰ ਕਿੱਥੇ ਮਿਲਣਾ, ਤੂੰ ਆਪਣਾ ਆਲਾ ਦੁਆਲਾ ਲਿਬਾਸ ਵੇਖ, ਸਿਰ ਤੋਂ ਲੈ ਕੇ ਪੈਰਾਂ ਤੱਕ ਨਿਗਾਹ ਮਾਰ। ਉਹ ਰਾਜੇ ਤੂੰ ਕੀ ਚੀਜ਼ ਹੈ, ਤੈਨੂੰ ਕਿੱਥੇ ਮਿਲ ਪੈਣਗੇ। ਪਿੱਛੇ ਹਟ ਗਿਆ, ਸਾਰਾ ਦਿਨ ਲੰਘ ਗਿਆ, ਲੋਕ ਆ ਰਹੇ ਨੇ ਜਾ ਰਹੇ ਨੇ, ਇਹਨੂੰ ਅੰਦਰ ਨਾ ਕੋਈ ਵੜਨ ਦੇ। ਇਹ ਸ਼ਾਮ ਨੂੰ ਫੇਰ ਤਰਲੇ ਕਰਦਾ ਹੈ, ਇੱਕ ਵਾਰੀ ਸੁਨੇਹਾ ਦੇ ਦਿਓ, ਮੇਰਾ ਨਾਂ ਲੈ ਦਿਓ, ਮਿਲਣਾ ਨਾ ਮਿਲਣਾ ਉਹਨਾਂ ਦੀ ਮਰਜ਼ੀ ਹੈ। ਇੱਕ ਵਾਰੀ ਕਹੋ, ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ। ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ।
ਤੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ।
ਤੇਰਾ ਯਾਰ
ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ।
ਯਾਰ ਸੁਦਾਮਾ ਆਇਆ, ਕਹਿ ਦਿਓ, ਪੜ੍ਹਨਾ ਕਹਿ ਦਿਓ
ਮੁਰਾਰੀ ਨੂੰ।
ਇਹਨੂੰ ਮਿਲਣ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ।
ਤੈਨੂੰ ਮਿਲਣ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ।
ਤੈਨੂੰ ਮਿਲਣ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ। ਤੈਨੂੰ ਮਿਲਣ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ।
ਮਿਲਣ ਸੁਦਾਮਾ, ਸੁਰ ਚ ਰਹੋ, ਸੁਰ ਚ, ਮੁਰਾਰੀ ਨੂੰ।
ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ।
ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ, ਕ੍ਰਿਸ਼ਨ ਮੁਰਾਰੀ ਨੂੰ, ਕ੍ਰਿਸ਼ਨ ਮੁਰਾਰੀ।
ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ, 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 ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ,
ਕਹਿ ਦਿਓ ਕ੍ਰਿਸ਼ਨ ਮੁਰਾਰੀ, ਕਹਿ ਦਿਓ ਕ੍ਰਿਸ਼ਨ ਮੁਰਾਰੀ,
ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ,
ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ,
ਕ੍ਰਿਸ਼ਨ ਮੁਰਾਰੀ।
ਤੇਰਾ ਯਾਰ ਸੁਦਾਮਾ ਆਇਆ, ਯਾਰ ਸੁਦਾਮਾ। ਕ੍ਰਿਸ਼ਨਾ ਅੱਜ ਤੇਰੇ ਦਰਸ਼ਨ ਦੀ ਮੈਨੂੰ ਤ੍ਰਿਸ਼ਨਾ, ਕ੍ਰਿਸ਼ਨਾ ਅੱਜ ਤੇਰੇ ਦਰਸ਼ਨ ਦੀ ਮੈਨੂੰ ਤ੍ਰਿਸ਼ਨਾ, ਕ੍ਰਿਸ਼ਨਾ
ਅੱਜ ਤੇਰੇ ਦਰਸ਼ਨ ਦੀ ਮੈਨੂੰ ਤ੍ਰਿਸ਼ਨਾ, ਕ੍ਰਿਸ਼ਨਾ ਅੱਜ ਤੇਰੇ ਦਰਸ਼ਨ ਦੀ ਮੈਨੂੰ ਤ੍ਰਿਸ਼ਨਾ,
ਕ੍ਰਿਸ਼ਨਾ ਅੱਜ ਤੇਰੇ ਮਿਲਣੇ ਦੀ। ਸੁਦਾਮਾ ਕਹਿੰਦਾ, ਕ੍ਰਿਸ਼ਨਾ ਅੱਜ ਤੇਰੇ ਮਿਲਣੇ ਦੀ ਮੈਨੂੰ ਤ੍ਰਿਸ਼ਨਾ, ਕ੍ਰਿਸ਼ਨਾ ਅੱਜ ਤੇਰੇ ਮਿਲਣੇ ਦੀ ਮੈਨੂੰ ਤ੍ਰਿਸ਼ਨਾ,
ਕ੍ਰਿਸ਼ਨਾ ਅੱਜ ਤੇਰੇ ਮਿਲਣੇ ਦੀ ਮੈਨੂੰ ਤ੍ਰਿਸ਼ਨਾ,
ਕ੍ਰਿਸ਼ਨਾ
ਅੱਜ ਤੇਰੇ ਮਿਲਣੇ ਦੀ ਮੈਨੂੰ ਤ੍ਰਿਸ਼ਨਾ,
ਕ੍ਰਿਸ਼ਨਾ ਅੱਜ ਤੇਰੇ ਮਿਲਣੇ ਦੀ। ਇਹ ਪ੍ਰਸੰਗ ਦਾ ਇਹ ਇੱਕ ਰੂਪ ਹੈ ਕਿ ਮੈਂ ਤ੍ਰਿਸ਼ਨਾ ਹੈ ਮੇਰੇ ਮਨ 'ਚ ਮਿਲਣ ਦੀ। ਜਾਓ ਕਹੋ। ਦਵਾਰਪਾਲ ਫੇਰ ਮੋੜ ਦਿੰਦੇ ਆ, ਫੇਰ ਆ ਗਿਆ, ਅਗਲਾ ਦਿਨ ਹੋ ਗਿਆ, ਮੈਨੂੰ ਮਿਲਾਓ। ਬਹੁਤਾ ਹੀ ਖਹਿੜਾ, ਬਹੁਤਾ ਹੀ ਖਹਿੜਾ, ਛੱਡੇ ਹੀ ਨਾ, ਛੱਡੇ ਹੀ ਨਾ। ਇੱਕ ਥੋੜਾ ਜਿਹਾ ਨਰਮ ਦਿਲ ਪਹਿਰੇਦਾਰ ਕਹਿੰਦਾ, ਚਲੋ ਯਾਰ ਕੋਸ਼ਿਸ਼ ਕਰ ਲਓ, ਵੇਖ ਲਈਏ। ਕੀ ਨਾਂ ਹੈ? ਸੁਦਾਮਾ। ਦਸੀਏ ਜਾ ਕੇ, ਜਾਓ ਇੱਕ ਵਾਰੀ ਕਹਿ ਦਿਓ, ਮਿਲਣਾ ਨਾ ਮਿਲਣਾ ਉਹਨਾਂ ਦੀ ਮਰਜ਼ੀ ਹੈ।
ਬਹੁਤਾ ਨਗਰ ਦਵਾਰਕਾ ਸਿੰਘ ਦਵਾਰ ਖੜੋਤਾ ਜਾਏ।
ਖਲੋਤਾ ਜਾ।
ਇਹ ਜਾ ਕੇ ਪਹਿਰੇਦਾਰ ਕਹਿਣ ਲੱਗੇ ਜੀ ਇੱਕ ਬੰਦਾ ਬਾਹਰ ਮਿਲਣ ਆਇਆ। ਬੜੇ ਲੋਕ ਖੜੇ ਉੱਥੇ ਆਲੇ ਦੁਆਲੇ, ਮਿਲਣ ਵਾਲੇ ਵੱਡੇ ਵੱਡੇ ਲੋਕ। ਕ੍ਰਿਸ਼ਨ ਪੁੱਛਦੇ ਹਨ ਕਿੱਥੋਂ ਆਇਆ ਹੈ? ਉਹਨਾਂ ਨੇ ਦੱਸਿਆ ਵੀ ਜਦੋਂ ਪਤਾ ਲੱਗਾ, ਕਹਿੰਦੇ ਤੁਹਾਡੇ ਨਾਲ ਪੜ੍ਹਦਾ ਰਿਹਾ ਸੰਦੀਪਨ ਗੁਰੂ ਦੇ ਪਾਸ। ਫਿਰ ਕ੍ਰਿਸ਼ਨ ਜੀ ਪੁੱਛਦੇ ਨੇ ਇੱਕਦਮ ਧਿਆਨ ਉਹਦੇ ਪਹਿਰੇਦਾਰ ਵੱਲ ਕਰਕੇ, ਨਾਂ ਕੀ ਹੈ? ਥੋੜਾ ਜਿਹਾ ਮਨ 'ਚ ਤੇ ਆ ਗਿਆ ਵੀ ਜਿਹੜਾ ਇਦਾਂ ਦੇ ਕੱਪੜਿਆਂ ਵਾਲਾ ਆਇਆ ਚੱਲ ਕੇ ਉਹ ਹੋਣਾ। ਦਿਮਾਗ 'ਚ ਤੇ ਆ ਗਿਆ ਖਿਆਲ, ਅੱਛਾ ਨਾਂ ਕੀ ਹੈ? ਕਹਿੰਦੇ ਸੁਦਾਮਾ। ਇੱਥੇ ਸੁਦਾਮਾ ਸੁਣਨਸਾਰ ਇਹ ਚੇਤਾ ਰੱਖਿਓ, ਇਹ ਅੱਜ ਦੀ ਗੱਲ ਦਾ ਪੈਰ ਨਾ ਛੱਡਿਓ, ਇਹਦਾ ਵਿਸ਼ਾ ਇਹ ਹੋਈ ਹੈ, ਪੈਰ ਨਾ ਛੱਡੋ। ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ ਹੈਰਾਨ ਹੋ ਗਏ, ਡੰਡੌਤ ਕਰ ਲਿੱਤੀ। ਪਹਿਲੇ ਦੇ ਪਰਦਖਣਾ ਪੈਰੀ ਪੈ ਕੇ ਲੈ ਗਲ ਲਾਏ। ਕਹਿੰਦੇ ਉਹਦੀ ਪਰਕਰਮਾ ਕੀਤੀ, ਪੈਰੀ ਪੈ ਕੇ ਉਹਨੂੰ ਗਲ ਨਾਲ ਲਾ ਲਿਆ। ਕਹਿੰਦੇ ਨੇ ਫੇਰ ਅੰਦਰ ਲੈ ਕੇ ਗਏ, ਪਹਿਲੇ ਦੇ ਪਰਦਖਣਾ ਪੈਰੀ ਪੈ ਕੇ ਲੈ ਗਲ ਲਾਏ, ਚਰਨ ਉਦਕ ਲੈ ਪੈਰ ਧੋਏ, ਸਿੰਘ ਆਸਣ ਉੱਤੇ ਬੈਠਾਏ। ਸਿੰਘਾਸਣ ਤੇ ਬਿਠਾ ਦਿੱਤਾ, ਬੜਾ ਮਾਣ ਦਿੱਤਾ। ਹੁਣ ਉਹ ਵੇਖਦਾ ਆਲੇ ਦੁਆਲੇ ਵੀ ਇੰਨਾ ਕੁਛ, ਹੁਣ ਇਹ ਕਿਵੇਂ ਕਵੇ ਵੀ ਮੇਰੀ ਗਰੀਬੀ ਕਹੋ। ਹੁਣ ਉੱਥੇ ਤੇ ਗੱਲ ਹੀ ਨਾ ਔੜੇ, ਚੁੱਪ ਹੀ ਹੋ ਗਿਆ ਵੀ ਮੈਂ ਹੁਣ ਇੱਥੇ ਕੀ ਕਵਾਂ ਵੀ ਆਟਾ ਮੁੱਕਿਆ ਪਿਆ ਘਰੇ, ਕੀ ਗੱਲ ਕਰੀਏ। ਉਹ ਹੁਣ ਜਾਣਦੇ ਆ, ਉਹਦੇ ਹਾਲਾਤ ਨਹੀਂ ਦੱਸ, ਦੁੱਖ ਦੱਸਣਾ ਹੀ ਪਿਆ। ਫਿਰ ਕਹਿੰਦੇ ਫਿਰ ਉੱਥੇ ਕ੍ਰਿਸ਼ਨ ਜੀ ਨੇ ਪੁੱਛੇ ਕੁਸਲ ਪਿਆਰ ਕਰ, ਗੁਰ ਸੇਵਾ ਦੀ katha ਸੁਣਾਏ। ਪਿਆਰ ਦੀਆਂ ਗੱਲਾਂ ਕਰਦੇ ਆ ਤੇ ਜਿਹੜੀ ਗੁਰੂ ਦੇ ਸੇਵਾ ਕਰਦੇ ਹੁੰਦੇ ਸੀ ਨਿੱਕੇ ਹੁੰਦੇ ਉਹਦੀ katha ਸੁਣਾ ਰਹੇ, ਇੱਕ ਦੂਜੇ ਗੱਲਾਂ ਕਰਦੇ ਵੀ ਆਪਾਂ ਇਦਾਂ ਕਰਦੇ ਸੀ, ਆਪਾਂ ਇਉਂ ਕਰਦੇ ਸੀ, ਆਪਾਂ ਐਂ ਸੇਵਾ ਕਰਦੇ ਸੀ, ਆਪਾਂ ਐਂ ਸੇਵਾ ਕਰਦੇ ਸੀ। ਐਦਾਂ ਗੱਲਾਂ ਬਾਤਾਂ ਕਰਦੇ ਰਹੇ ਤੇ ਫਿਰ ਇੱਕ ਦੋ ਦਿਨ ਲੰਘਣ ਤੋਂ ਬਾਅਦ ਕ੍ਰਿਸ਼ਨ ਜੀ ਪੁੱਛਦੇ ਐ ਕਿ ਤੂੰ ਮੇਰੇ ਲਈ ਲੈ ਕੇ ਨਹੀਂ ਆਇਆ ਕੁਝ, ਮੇਰੇ ਲਈ ਕੁਝ ਲੈ ਕੇ ਨਹੀਂ ਆਇਆ? ਤੂੰ ਘਰੋਂ ਆਇਆ, ਮੇਰੇ ਤੇਰੇ ਘਰ ਘਰ ਵਾਲੀ ਉਹ ਵੀ ਮੇਰੀ ਕੁਝ ਲੱਗਦੀ, ਉਹਨੇ ਮੇਰੇ ਲਈ ਕੁਝ ਭੇਜਿਆ ਨਹੀਂ।
ਤੇ ਹੁਣ ਉਹ ਕਹਿੰਦੇ ਕ੍ਰਿਸ਼ਨ, ਉਹ ਕਹਿੰਦਾ ਮੈਂ ਇੱਥੇ ਇੰਨੇ ਪਦਾਰਥਾਂ 'ਚ ਚੌਲ ਉਹ ਵੀ ਟੁੱਟੇ ਹੋਏ ਮੈਂ ਵਿਖਾਵਾਂ ਕੀ? ਕਹਿੰਦੇ ਫਿਰ ਉਹਨੇ ਲੁਕਦੇ ਲੁਕਦੇ ਨੇ ਇਦਾਂ ਪਿੱਛੇ ਕਰ ਲਏ, ਪਰ ਇਦਾਂ ਫੜ ਲਏ। ਤੇ ਕਹਿੰਦੇ ਕ੍ਰਿਸ਼ਨ ਜੀ ਕਹਿੰਦੇ ਐ ਲੈ ਆਹ ਲੈ ਕੇ ਆਇਆ ਤੇ ਲੁਕੋ ਲਏ, ਇਦਾਂ ਖੋਲੇ, ਐ ਫੱਕੇ ਮਾਰ ਮਾਰ ਖਾਂਦੇ ਆ ਜਿਵੇਂ ਇਹੋ ਜਿਹਾ ਕਦੇ ਕੁਝ ਖਾਧਾ ਹੀ ਨਹੀਂ ਹੁੰਦਾ। ਤੇ ਬਸ ਫਿਰ ਉਹ ਕੁਝ ਦਿਨ ਰਿਹਾ, ਬੋਲਣਾ ਨਹੀਂ ਪਿਆ। ਲੈ ਕੇ ਤੰਦੁਲ ਚੱਬਿਓਂ ਵਿਦਾ ਕਰੇ ਅੱਗੇ ਪਹੁੰਚਾਏ। ਤੰਦੁਲ ਕਹੀਏ ਚੌਲ, ਲੈ ਕੇ ਚੱਬੇ, ਚਾਰ ਪਦਾਰਥ ਸੰਕੁਚ ਪਠਾਏ, ਸਭ ਕੁਝ ਦੇ ਦਿੱਤਾ, ਸਾਹਮਣੇ ਨਹੀਂ, ਮੰਗਤਾ ਨਹੀਂ ਬਣਾਇਆ ਉਹਨੂੰ, ਸਭ ਕੁਝ। ਉਹ ਜਦੋਂ ਘਰ ਗਿਆ ਨਾ ਆਪਣੇ ਵਾਪਸ, ਤੇ ਜਿਹੜਾ ਉਹਨੂੰ ਰੋਕ ਰੋਕ ਕੇ ਰਹਿ ਜਾ, ਹੋਰ ਰਹਿ ਜਾ, ਹੋਰ ਰਹਿ ਜਾ, ਹੋਰ ਰਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਹੋਰ ਰਹਿ ਜਾ ਕਹਿੰਦੇ ਰਹੇ, ਇਹ ਬਹਿ ਜਾ ਬਹਿ ਜਾ ਉਹਨੂੰ ਕਰਦੇ ਰਹੇ, ਉਹਨੂੰ ਉੱਥੇ ਬਿਠਾਈ ਰੱਖਿਆ, ਉਧਰ ਕੰਮ ਚਲਾਈ ਰੱਖਿਆ। ਬੰਦੇ ਭੇਜ ਕੇ ਉਹਦਾ ਘਰ ਬਣਾਇਆ, ਸਾਰਾ ਪਦਾਰਥ ਨਾਲ ਭਰਿਆ, ਜੋ ਧਾਨ ਖਾਣ ਪੀਣ ਦਾ ਸਭ ਕੁਝ ਭਰਿਆ, ਉਹਨੂੰ ਉੱਥੇ ਹੀ ਬਹਾਈ ਰੱਖਿਆ। ਬਹਿ ਜਾ ਤੂੰ, ਬਹਿ ਜਾ, ਮੇਰੇ ਕੋਲ ਬਹਿ, ਆਪਣੇ ਗੁਰੂ ਦੀਆਂ ਗੱਲਾਂ ਕਰੀਏ। ਜਦੋਂ ਉਹ ਵਾਪਸ ਜਾਂਦਾ ਹੈ, ਸੁਦਾਮਾ ਆਪਣਾ ਘਰ ਨਹੀਂ ਪਛਾਣ ਸਕਿਆ, ਇਹ ਕਿਹਦਾ ਘਰ ਹੈ? ਫੇਰ ਘਰ ਵਾਲੀ ਆ ਗਈ, ਕਹਿੰਦੀ ਆ ਜਾਓ ਆਪਣਾ ਹੀ ਹੈ, ਤੁਸੀਂ ਆ ਭੇਜਿਆ ਤੇ ਸਾਰਾ ਕੁਝ ਸਮਾਨ, ਬੰਦੇ ਭੇਜੇ, ਸਮਾਨ ਭੇਜਿਆ। ਕਹਿੰਦੇ ਮੈਂ ਤੇ ਭੇਜਿਆ ਹੀ ਨਹੀਂ, ਮੈਂ ਤੇ ਉੱਥੇ ਬੈਠਾ ਗੱਲਾਂ ਹੀ ਕਰਦਾ ਰਿਹਾ, ਹੋਰ ਕਰੋ, ਮੈਂ ਨਹੀਂ ਬੋਲ ਸਕਿਆ। ਕਹਿੰਦੇ ਤੇਰੇ ਬੋਲਣ ਤੋਂ ਬਿਨਾਂ ਹੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਤੂੰ ਆਇਆ ਤੇ ਤੈਨੂੰ ਲੋੜ ਕੀ ਹੈ। ਪਰ ਗੱਲ ਇੱਥੇ ਇੱਕ ਯਾਦ ਰੱਖਣ ਵਾਲੀ ਹੈ, ਇਹੋ ਹੀ ਭੁੱਲਿਓ ਨਾ, ਇੱਕੋ ਹੀ ਗੱਲ ਯਾਦ ਰੱਖਣ ਵਾਲੀ ਹੈ। ਇਹਦੇ ਚੋਂ ਸਿੱਖਿਆ ਕੀ ਮਿਲਣੀ ਹੈ? ਬੋਲੋ, ਮੈਂ ਤਿੰਨ ਚਾਰ ਵਾਰੀ ਕਹਿ ਗਿਆ, ਇੱਕੋ ਹੀ ਗੱਲ, ਕਿਹੜੀ? ਪੈਰ ਨਹੀਂ ਛੱਡੋ, ਜਿੱਥੇ ਮਰਜ਼ੀ ਪਹੁੰਚ ਜਾਓ, ਪੈਰ ਨਾ ਛੱਡੋ। ਗੱਲ ਕ੍ਰਿਸ਼ਨ ਜੀ ਦੀ, ਰਾਮ ਜੀ ਦੀ, ਕਲਗੀਧਰ ਪਾਤਸ਼ਾਹ ਦੀ, ਚਾਹੇ ਕਿਸੇ ਦੀ ਕਰ ਲਓ, ਤੁਸੀਂ ਉਹਦੇ ਚੋਂ ਸਿੱਖ ਕੀ ਰਹੇ? ਸਾਡੀ ਲਾਈਫ 'ਚ ਨਵਾਂ ਕੀ ਆ ਰਿਹਾ? ਹੁਣ ਯਾਰ ਵੀ ਸਾਨੂੰ ਬਣਨਾ ਪੈਣਾ, ਸੁਦਾਮੇ ਵਾਲੀ ਬਿਰਤੀ ਬਣਾਣੀ ਕਿਹੜਾ ਸੌਖੀ। ਕ੍ਰਿਸ਼ਨ ਕ੍ਰਿਸ਼ਨ ਨਹੀਂ ਬਣਦੇ, ਸੁਦਾਮੇ ਬੋਲੋ ਸੁਦਾਮੇ ਨਹੀਂ ਬਣਦੇ, ਇਹ ਵੀ ਫਰਕ ਰਹਿ ਜਾਂਦਾ। ਇਕੱਠਾ ਹੀ ਹੈ ਸਾਰਾ ਕੁਛ, ਨਾ ਕ੍ਰਿਸ਼ਨ ਕ੍ਰਿਸ਼ਨ ਹੈ, ਨਾ ਸੁਦਾਮੇ ਸੁਦਾਮੇ ਹੈ। ਉਹ ਪਿਆਰ ਕਰਦਾ ਹੈ, ਭਰੋਸਾ ਕਰਦਾ, ਉਹਦਾ ਮਨ ਜੁੜਿਆ ਹੋਇਆ, ਮਨ ਉਹ ਇੱਕ ਗੱਲ ਹੀ ਵੱਖਰੀ। ਸੋ ਅੱਜ ਦੀ ਜ਼ਿੰਦਗੀ ਬਦਲ ਗਈ। ਅੱਜ ਕੋਈ ਮੁੱਖ ਮੰਤਰੀ ਦਾ ਦੋਸਤ ਬਣ ਹੋਵੇ, ਉਹ ਵੈਸੇ ਹੀ ਨਹੀਂ ਇਲਾਕੇ ਦੇ ਵਿੱਚ, ਦੁਨੀਆ ਦੇ ਵਿੱਚ ਨਾਂ ਲੈ ਲੈ ਕੇ ਫਾਇਦਾ ਹੀ ਲੈਣਾ, ਫਿਰ ਗੱਲ ਹੋਰ ਹੋ ਗਈ ਨਾ। ਸੋ ਨਾ ਅੱਜ ਕ੍ਰਿਸ਼ਨ ਵਾਲਾ ਦੋਸਤ ਲੱਭਦਾ, ਨਾ ਸੁਦਾਮੇ ਵਰਗਾ ਹੀ ਪਿਆਰ, ਇਕੱਠਾ ਹੀ ਹੈ। ਯਤਨ ਕਰੀਏ ਜਿੱਥੇ ਹਾਂ ਨਿਭਾਈਏ, ਭਰੋਸਾ ਕਰੀਏ, ਪਿਆਰ ਕਰੀਏ, ਸਟੈਂਡ ਰੱਖੀਏ, ਖੜੇ ਹੋਈਏ। ਜਿੰਨਾ ਹੋ ਸਕਦਾ ਹੈ ਮਾਣ ਇੱਜ਼ਤ ਦਿਓ ਤੇ ਹੈਲਪ ਕਰੋ ਜਦੋਂ ਜਿਵੇਂ ਕਰ ਸਕਦੇ। ਸੋ ਇੱਕ ਵੇਖਣਾ ਸੌਖਾ ਨਹੀਂ। ਕੋਈ ਹੁੰਦਾ ਜਿਹੜਾ ਵੱਡੀਆਂ ਰੰਗ, ਰੂਪ, ਗਰੀਬੀ, ਅਮੀਰੀ, ਜਾਤ, ਵਰਨ ਇਹਨਾਂ ਚੀਜ਼ਾਂ ਤੋਂ ਉੱਚਾ ਉੱਠੇ, ਉੱਚਾ ਉੱਠੇ ਬਿਨਾਂ ਗੱਲ ਨਹੀਂ ਬਣਦੀ। ਇੱਕ ਵੇਖੇ ਸਾਰਿਆਂ ਵਿੱਚ। ਆਓ, ਸਮਾਂ ਨਹੀਂ ਹੁਣ ਇਜਾਜ਼ਤ ਦਿੰਦਾ, ਪੌਣੇ ਤਿੰਨ ਹੋ ਚੱਲੇ ਆ, ਲੇਟ ਹੋ ਜਾਂਗੇ ਜ਼ਿਆਦਾ। ਨਹੀਂ ਮਿਲੇ ਉਹੀ ਮਿਲਿਓ, ਬਾਕੀ ਬਹੁਤਾ ਮਿਲਣਾ ਤੇ ਆਹੀ ਹੋਣਾ ਚਾਹੀਦਾ, ਸੰਗਤ ਕਰਨੀ। ਬਹੁਤਾ ਭੱਜ ਨੱਠ ਕਰਦੇ ਆ, ਫੋਟੋ ਖਿਚਾ ਲਈ, ਉਹ ਤੇ ਪੰਜਾਹ ਵਾਰੀ ਖਿਚਾਈ ਹੈ। ਮੇਨ ਗੱਲ ਜਿਹੜੀ ਹੁੰਦੀ ਉਹਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ।